Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਇੱਕ ਯੰਗ ਬੱਚੇ ਦੀ ਮੌਤ ਹੋਈ ਹੈ ਮੀਜ਼ਲਸ ਦੇ ਨਾਲ ਅੰਟੈਰੀਓ ਦੇ ਵਿੱਚ। ਪਹਿਲੀ ਮੌਤ ਅੰਟੈਰੀਓ ਦੇ ਵਿੱਚ। ਬਹੁਤ ਹੀ ਜ਼ਿਆਦਾ ਕੰਟੇਜੀਅਸ ਵਾਇਰਸ। ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹਦੇ ਉੱਤੇ ਲਗਭਗ ਇੱਕ ਅੱਧਾ ਦਿਨ ਛੱਡ ਕੇ ਤੁਹਾਡੇ ਨਾਲ ਕੋਈ ਨਾ ਕੋਈ ਖਬਰ ਸਾਂਝੀ ਕਰਦੇ ਆਉਂਦੇ ਹਾਂ। 10 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਕੰਟੇਜੀਅਸ ਵਾਇਰਸ ਪਬਲਿਕ ਹੈਲਥ ਅੰਟੈਰੀਓ ਨੇ ਅੱਜ ਰਿਪੋਰਟ ਕੀਤੀ ਹੈ। ਇਹ ਇੱਕ ਬੱਚਾ ਜਿਹੜਾ 5 ਸਾਲ ਤੋਂ ਘੱਟ ਉਮਰ ਦਾ ਸੀ, ਉਹਦੀ ਇਮਿਊਨਾਈਜੇਸ਼ਨ ਨਹੀਂ ਸੀ ਹੋਈ, ਵੈਕਸੀਨ ਨਹੀਂ ਸੀ ਲੱਗੀ ਉਹ ਵਾਇਰਸ ਤੇ, ਇਹ ਵਾਇਰਸ ਦੀ ਜਿਹੜੀ ਆ। ਕੱਲ ਵੀਰਵਾਰ ਨੂੰ ਇਹ ਰਿਪੋਰਟ ਪਬਲਿਸ਼ ਹੋਈ ਹੈ। ਰਿਪੋਰਟ ਦੇ ਵਿੱਚ ਇਹ ਵੀ ਕਨਫਰਮ ਕੀਤਾ ਗਿਆ ਕਿ ਪਹਿਲਾ ਮੀਜ਼ਲਸ ਦੀ ਡੈਥ ਹੈ ਪ੍ਰੋਵਿੰਸ ਦੇ ਵਿੱਚ। ਮਤਲਬ 10-20 ਸਾਲ ਦੇ ਵਿੱਚ ਕਦੇ ਮੀਜ਼ਲਸ ਦੇ ਨਾਲ ਅੰਟੈਰੀਓ ਦੇ ਵਿੱਚ ਮੌਤ ਨਹੀਂ ਸੀ ਹੋਈ। ਇਹ ਪਹਿਲਾ 5 ਸਾਲ ਦਾ ਬੱਚਾ ਹੈ ਜਿਹੜਾ ਇਸ ਵਾਇਰਸ ਦਾ ਸ਼ਿਕਾਰ ਹੋਇਆ ਹੈ। ਸ਼ਿਕਾਰ ਤਾਂ ਬਹੁਤ ਹੁੰਦੇ, ਪਰ ਮੌਤ ਤੱਕ ਚਲਿਆ ਗਿਆ। ਪਬਲਿਕ ਹੈਲਥ ਅੰਟੈਰੀਓ ਨੇ ਇਹ ਵੀ ਕਿਹਾ ਆ ਕਿ 22 ਕਨਫਰਮਡ ਕੇਸਿਸ ਨੇ ਇਸ ਵੇਲੇ ਮੀਜ਼ਲਸ ਦੇ ਜਿਹੜੇ ਪ੍ਰੋਵਿੰਸ ਦੇ ਵਿੱਚ ਰਿਪੋਰਟ ਹੋਏ ਆ 2024 ਦੇ ਵਿੱਚ। ਇਹਨਾਂ ਸਾਰਿਆਂ ਦੇ ਵਿੱਚੋਂ 13 ਬੱਚੇ ਆ, 9 ਅਡਲਟ ਆ। 4 ਅਡਲਟ ਜਿਹੜੇ ਆ ਉਹਨਾਂ ਨੂੰ ਪਹਿਲਾਂ ਇਮਿਊਨਾਈਜੇਸ਼ਨ ਕੀਤੀ ਆ, ਦੋ ਜਿਹੜੇ ਅਨਇਮਿਊਨਾਈਜ਼ਡ ਉਹਨਾਂ ਨੂੰ ਪਹਿਲਾਂ ਵੈਕਸੀਨ ਨਹੀਂ ਲੱਗੀ ਤੇ ਦੋ ਨੂੰ ਇਹਦਾ ਸਟੇਟਸ ਨਹੀਂ ਪਤਾ ਵੀ ਲੱਗੀ ਆ ਕਿ ਨਹੀਂ ਲੱਗੀ। ਜਿਹੜਾ ਇਹ ਕੇਸਸ ਨੇ ਜਿਹੜੇ, ਇਹ 9 ਵੱਖ-ਵੱਖ ਪਬਲਿਕ ਹੈਲਥ ਯੂਨਿਟਸ ਦੇ ਵਿੱਚ ਫੈਲੇ ਆ। ਜਿਹੜੀ ਇਹਦੀ ਟਰਾਂਸਮਿਸ਼ਨ ਆ, 15 ਜਾਂ 22 ਕੇਸਸ ਜਿਹੜੇ ਮੰਨੇ ਜਾ ਰਹੇ ਆ ਜਿਹੜੇ ਟਰੈਵਲ ਕਰਕੇ ਇੱਥੇ ਆਏ ਆ। ਜਿਹੜੇ ਸਭ ਤੋਂ ਜ਼ਿਆਦਾ ਨੰਬਰ ਆਫ ਕੇਸਸ ਨੇ ਇਸ ਵੇਲੇ ਟੋਰਾਂਟੋ ਪਬਲਿਕ ਹੈਲਥ ਨੇ ਰਿਪੋਰਟ ਕੀਤੀ ਤੇ ਪਬਲਿਕ ਹੈਲਥ ਅਫੀਸ਼ੀਅਲਸ ਨੇ ਹੈਮਿਲਟਨ ਦੇ ਵਿੱਚ, ਜਿੱਥੇ ਕਿ ਕਨਫਰਮਡ 6 ਕੇਸਸ ਜਿਹੜੇ ਮੀਜ਼ਲਸ ਦੇ ਨੇ ਉਹਨਾਂ ਦੇ ਰੀਜਨਸ ਦੇ ਵਿੱਚ ਦੱਸੇ ਜਾ ਰਹੇ ਆ। 5 ਕੇਸ ਇਹਨਾਂ ਨੂੰ ਹਸਪੀਟਲਾਈਜੇਸ਼ਨ ਉਹਦੇ ਵਿੱਚ ਲੋੜ ਪਈ ਆ ਤੇ ਇਹ ਸਾਰੇ ਜਿਹੜੇ ਹੈਗੇ ਆ ਬੱਚਿਆਂ ਦੇ ਵਿੱਚ ਆ ਜਿਹੜੇ 9 ਸਾਲ ਤੋਂ ਘੱਟ ਉਮਰ ਦੇ ਨੇ ਤੇ ਜਿਨ੍ਹਾਂ ਨੂੰ ਵੈਕਸੀਨ ਨਹੀਂ ਲੱਗੀ। ਇੱਕ ਬੱਚੇ ਦੀ ਮੌਤ ਹੋਈ ਆ ਤੇ ਬਾਕੀ ਬੱਚੇ ਜਿਹੜੇ ਆ ਉਹ ਹਸਪੀਟਲਾਈਜ਼ ਕੀਤੇ ਗਏ ਆ। ਅਫੀਸ਼ੀਅਲਸ ਇਹ ਵੀ ਵਾਰਨਿੰਗ ਵੀ ਦੇ ਰਹੇ ਆ ਕਿ ਬਹੁਤ ਜ਼ਿਆਦਾ ਇਨਫੈਕਸ਼ੀਅਸ ਰੈਸਪੀਰੇਟਰੀ ਵਾਇਰਸ ਆ ਇਹ, ਜਿਹੜਾ ਇੱਕ ਦੂਜੇ ਤੋਂ ਬਹੁਤ ਤੇਜ਼ੀ ਦੇ ਨਾਲ ਫੈਲਦਾ ਆ। ਮੀਜ਼ਲਸ ਜਿਹੜੇ ਅਨ ਇਮਿਊਨਾਈਜ਼ਡ ਜਿਹੜੀਆਂ ਪ੍ਰੈਗਨੈਂਟ ਇੰਡੀਵਿਜੂਅਲਸ ਨੇ ਜਾਂ ਜਿਹੜੇ ਵੀਕਨਡ ਇਮਿਊਨ ਸਿਸਟਮ ਆ, ਜਿਹਨਾਂ ਦਾ ਜਿਹੜਾ ਇਮਿਊਨ ਸਿਸਟਮ ਇੰਨਾ ਜ਼ਿਆਦਾ ਸਟਰੋਂਗ ਨਹੀਂ ਆ, ਉਹ ਸਾਰੇ ਇਹਦਾ ਸ਼ਿਕਾਰ ਹੋ ਰਹੇ ਆ। ਜਿੱਥੇ ਤੱਕ ਹੋ ਸਕਦਾ ਇਹਦੇ ਤੋਂ ਬਚਾਅ ਰੱਖਿਆ ਜਾਣਾ ਚਾਹੀਦਾ। 7 ਤੋਂ 14 ਦਿਨ ਦੀ ਇਹਦੀ ਇਨਫੈਕਸ਼ਨ ਹੁੰਦੀ ਆ। ਪਹਿਲੇ ਸਿੰਪਟਮ ਇਹਦੇ 7 ਤੋਂ 14 ਦਿਨ ਦੇ ਵਿੱਚ ਵਿੱਚ ਜਦੋਂ ਤੁਸੀਂ ਵਾਇਰਸ ਦੇ ਨਾਲ ਆਏ ਆ, ਇੱਕ ਤੇ ਇਹਦੇ ਨਾਲ ਬੁਖਾਰ ਬਹੁਤ ਚੜ੍ਹਦਾ, ਪਹਿਲੀ ਨਿਸ਼ਾਨੀ ਇਹਦੀ ਇਹ ਆ, ਮਤਲਬ 104 ਡਿਗਰੀ ਤੋਂ ਉੱਤੇ ਚਲਿਆ ਜਾਂਦਾ। ਫਿਰ ਖੰਘ, ਖੰਘ ਤੋਂ ਬਾਅਦ ਜਿਹੜਾ ਰਨੀ ਨੋਜ਼ ਆ, ਨੱਕ ਵਗਦਾ, ਲਾਲ ਤੇ ਪਾਣੀ ਆ ਜਾਂਦਾ ਅੱਖਾਂ ਦੇ ਵਿੱਚ, ਲਾਲ ਹੋ ਜਾਂਦੀਆਂ, ਰੈੱਡ ਵਾਟਰੀ ਆਈਜ਼। 2 ਤੋਂ 3 ਦਿਨ ਦੇ ਸਿੰਪਟਮਸ ਤੋਂ ਬਾਅਦ ਜਿਹੜੇ ਛੋਟੇ ਛੋਟੇ ਸਪੌਟ ਆ, ਕੋਪਲਿਕ ਸਪੌਟਸ ਕਹਿੰਦੇ ਉਹਨੂੰ, ਚਿੱਟੇ ਰੰਗ ਦੇ, ਉਹ ਤੁਹਾਡੇ ਮੂੰਹ ਦੇ ਅੰਦਰ ਹੋ ਜਾਂਦੇ ਆ ਚਿੱਟੇ ਚਿੱਟੇ ਰੰਗ ਦੇ 2-3 ਦਿਨਾਂ ਤੋਂ ਬਾਅਦ। ਫਿਰ 3 ਤੋਂ 5 ਦਿਨਾਂ ਦੇ ਬਾਅਦ ਜਿਹੜੇ ਮੀਜ਼ਲਸ ਰੈਸ਼ ਹੁੰਦੇ ਆ, 3 to 5 days ਦੇ ਵਿੱਚ ਜਿਹੜੇ ਪਹਿਲੇ ਸਿੰਪਟਮ, ਉਹ ਤੋਂ 3 ਤੋਂ 5ਵੇਂ ਦਿਨਾਂ ਦੇ ਵਿੱਚ ਵਿੱਚ ਲਾਲ ਰੰਗ ਦੇ ਦਾਣੇ ਜਿਹੜੇ ਤੁਹਾਡੇ ਫੇਸ ਦੇ ਉੱਤੇ ਜਾਂ ਜਿਹੜੀ ਤੁਹਾਡੀ ਹੇਅਰ ਲਾਈਨ ਆ, ਇਹਦੇ ਉੱਤੇ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਫਿਰ ਉਹ ਤੁਹਾਡੇ ਇੱਥੇ ਨੱਕ ਵੱਲੋਂ, ਨੈਕ ਵੱਲੋਂ, ਸੌਰੀ, ਤੁਹਾਡੀ ਗਰਦਨ ਵੱਲੋਂ ਜਾਂ ਤੁਹਾਡੀਆਂ ਬਾਹਾਂ ਤੇ ਲੱਤਾਂ ਵੱਲੋਂ ਫਿਰ ਆਉਣੇ ਸ਼ੁਰੂ ਹੋ ਜਾਂਦੇ ਆ। ਛੋਟੇ ਛੋਟੇ ਜਿਹੜੇ ਬੰਪਸ ਜੇ ਹੁੰਦੇ ਆ, ਛੋਟੇ ਬੰਪਸ ਹੁੰਦੇ ਆ, ਉਹ ਵੀ ਤੁਹਾਡੇ ਜਿਹੜੇ ਉਹ ਨਜ਼ਰ ਆਉਣੇ ਸ਼ੁਰੂ ਹੋ ਜਾਂਦੀ ਆ ਬਾਡੀ ਦੇ ਉੱਤੇ, ਤੇ ਉਹ ਫਿਰ ਇੱਕ ਦੂਜੇ ਦੇ ਨਾਲ ਜੁੜ ਕੇ ਤੇ ਸਪਰੈਡ ਹੋਣੇ ਸ਼ੁਰੂ ਹੋ ਜਾਂਦੇ ਆ ਬਾਕੀ ਬਾਡੀ ਦੇ ਉੱਤੇ। ਜਦੋਂ ਇਹ ਰੈਸ਼ ਆਉਂਦੇ ਆ ਤੁਹਾਡੇ ਉੱਤੇ, ਉਹਦੇ ਨਾਲ ਫਿਰ ਬੁਖਾਰ ਹੁੰਦਾ ਆ ਤੇ ਇਹ 104 ਡਿਗਰੀ ਤੋਂ ਜ਼ਿਆਦਾ ਤੱਕ ਕਈ ਵਾਰੀ ਬੁਖਾਰ ਜਿਹੜਾ ਆ ਇਹ ਚਲਿਆ ਜਾਂਦਾ ਆ। ਈਅਰ ਇਨਫੈਕਸ਼ਨ ਹੋ ਜਾਂਦੀ ਆ, 10 ਬੱਚਿਆਂ ਦੇ ਵਿੱਚੋਂ ਇੱਕ ਬੱਚੇ ਨੂੰ ਡਾਇਰੀਆ ਹੋ ਜਾਂਦਾ, ਕਈ ਵਾਰੀ ਲੂਜ਼ ਮੋਸ਼ਨ ਲੱਗ ਜਾਂਦੇ ਆ। ਇਹ ਕੁਝ ਸਿੰਪਟਮ ਇਹਦੇ ਹੈਗੇ ਆ, ਇਹਦੇ ਤੋਂ ਜਿੰਨਾ ਬਚਾਅ ਰੱਖ ਸਕਦੇ ਹੋ ਬਚਾਅ ਰੱਖਿਆ ਜਾਣਾ ਚਾਹੀਦਾ। ਅਗਲੀ ਗੱਲਬਾਤ, ਜਿਹੜੀਆਂ ਫੂਡ ਦੀਆਂ ਕੀਮਤਾਂ Canada ਦੇ ਵਿੱਚ ਮਹਿੰਗੀਆਂ ਹੋ ਗਈਆਂ, ਫੂਡ ਪ੍ਰਾਈਸਿਸ Canada ਦੇ ਵਿੱਚ ਜ਼ਿਆਦਾ ਹੋਏ ਆ ਤੇ ਇਹ ਹਜੇ ਤੱਕ ਥੱਲੇ ਨਹੀਂ ਆ ਰਹੇ। ਇਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਸ਼ਾਪਰਸ ਨੇ ਉਹਨਾਂ ਨੂੰ ਨਵੇਂ ਤਰੀਕੇ ਲੱਭਣੇ ਪੈ ਰਹੇ ਆ ਆਪਣੀ ਮਨੀ ਗਰੋਸਰੀ ਦੇ ਉੱਤੇ ਬਚਾਉਣ ਦੇ ਲਈ। ਕੋਈ ਵੇਲਾ ਹੁੰਦਾ ਸੀ ਲੋਕ ਜਾਂਦੇ ਸੀ Canada ਦੇ ਵਿੱਚ ਤੇ ਜਿਹੜੀ ਗਰੋਸਰੀ ਚਾਹੀਦੀ ਸੀ ਚੱਕ ਕੇ ਲੈ ਆਉਂਦੇ ਸੀ, ਕੋਈ ਵੱਧ ਵੀ ਸਮਾਨ ਆ ਜਾਂਦਾ ਸੀ ਤੇ ਕਈ ਵਾਰੀ ਉਹਨੂੰ ਇੱਦਾਂ ਹੀ ਵੇਸਟ ਕਰ ਦਿੰਦੇ ਸੀ, ਸਿੱਟ ਦਿੰਦੇ ਸੀ। ਹੁਣ ਵੇਲਾ ਉਹ ਨਹੀਂ ਰਿਹਾ। ਹੁਣ ਲੋਕ ਗਰੋਸਰੀ ਲੈਣ ਤੋਂ ਪਹਿਲਾਂ 2-3 ਸਟੋਰ ਚੈੱਕ ਕਰਦੇ ਆ, ਕਿੱਥੇ ਚੀਜ਼ ਸਸਤੀ ਆ ਉੱਥੋਂ ਜਾ ਕੇ ਲੈਂਦੇ ਆ। ਕਈ ਵਾਰੀ ਫਲਾਇਰ ਦੇਖਦੇ ਆ ਕਿੱਥੇ ਸਸਤੀ ਲੱਗੀ ਆ, ਉੱਥੋਂ ਜਾ ਕੇ ਲੈਂਦੇ ਆ। ਇੱਥੋਂ ਤੱਕ ਕਿ ਜਿਹੜੀਆਂ ਐਕਸਪਾਇਰੀ ਦੇ ਨੇੜੇ ਪ੍ਰੋਡਕਟਸ ਨੇ, ਜਿਹੜੀਆਂ ਸ਼ੈਲਫ ਦੇ ਉੱਤੇ ਸਸਤੀਆਂ ਕਰਕੇ ਲਾਈਆਂ ਹੁੰਦੀਆਂ, ਉਹਨਾਂ ਨੂੰ ਖਰੀਦਦਾਰੀ Canada ਵਾਸੀਆਂ ਦੀ ਬਹੁਤ ਜ਼ਿਆਦਾ ਵੱਧ ਗਈ ਹੈ ਪਿਛਲੇ ਸਮੇਂ ਦੇ ਵਿੱਚ। ਹੁਣ ਇੱਕ ਹੋਰ ਟ੍ਰੈਂਡ ਨਜ਼ਰ ਆ ਰਿਹਾ ਇੱਥੇ, ਬਹੁਤ ਸਾਰੇ ਲੋਕ ਮਿਸਫਿਟ ਪ੍ਰੋਡਿਊਸ ਬਾਏ ਕਰ ਰਹੇ। ਮਿਸਫਿਟ ਪ੍ਰੋਡਿਊਸ ਦਾ ਕੀ ਮਤਲਬ ਆ ਕਿ ਤੁਸੀਂ ਫਰੂਟ ਜਾਂ ਵੈਜੀਟੇਬਲਸ ਖਰੀਦਦੇ ਆ, ਜਿਹੜੇ ਉੱਥੇ ਪੈਕ ਕਰਦੇ ਆ ਜਾਂ ਉਹਦੀ ਗ੍ਰੇਡਿੰਗ ਕਰਦੇ ਆ, ਉਹਨੂੰ ਫਿਰ ਉਹ ਇੱਦਾਂ ਗ੍ਰੇਡ ਕਰਦੇ ਵੀ ਆ ਬਹੁਤ ਸੋਹਣੀ ਆ, ਦੂਜੇ ਨੰਬਰ 'ਤੇ ਆ, ਤੀਜੇ ਨੰਬਰ ਦੇ ਉੱਤੇ। ਜਿਹੜੇ ਮਿਸਫਿਟ ਪ੍ਰੋਡਿਊਸ ਹੁੰਦੇ, ਮਿਸਫਿਟ ਪ੍ਰੋਡਿਊਸ ਦਾ ਮਤਲਬ ਵੀ ਕੋਈ ਮੰਨ ਲਓ ਗਾਜਰ ਆ ਉਹ ਟੁੱਟੀ ਆ, ਕੋਈ ਮੂਲੀ ਆ ਉਹਦੇ ਉੱਤੇ ਨਿਸ਼ਾਨ ਪੈ ਗਿਆ, ਕੁਛ ਵੱਜ ਗਿਆ, ਮਤਲਬ ਜਿਹੜੀ ਕਾਸਮੈਟਿਕ ਫਲਾਜ਼ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਉਹ ਏ ਗ੍ਰੇਡ ਦੇ ਵਿੱਚ ਆਉਂਦੀਆਂ ਤੇ ਉਹਨਾਂ ਨੂੰ ਫਿਰ ਕਈ ਵਾਰੀ ਉਹ ਸੁੱਟ ਵੀ ਦਿੰਦੇ ਆ। ਜਾਂ ਉਹਨੂੰ ਮਿਸਫਿਟ ਦਾ ਮਤਲਬ ਇਹ ਆ ਕਿ ਜਿਹੜਾ ਪ੍ਰੋਡਿਊਸ ਆ ਉਹਦੀ ਮਤਲਬ ਤੁਸੀਂ ਕਹਿ ਲਓ ਵੀ ਉਹਦੀ ਦੇਖਣ ਨੂੰ ਠੀਕ ਨਹੀਂ ਆ ਉਹ, ਕੋਈ ਉਹਦੇ 'ਚ ਗੜਬੜ ਹੋ ਗਈ, ਅਦਰਵਾਈਜ਼ ਉਹਨੂੰ ਕੁਛ ਨਹੀਂ ਹੋਇਆ। ਕਾਸਮੈਟਿਕ ਇੰਪਰਫੈਕਸ਼ਨਸ ਹੋ ਜਾਂਦੀਆਂ, ਕੋਈ ਟੱਕ ਲੱਗ ਗਿਆ, ਨਿਸ਼ਾਨ ਲੱਗ ਗਿਆ, ਤੇ ਉਹ ਮਤਲਬ ਜਿਹੜੇ ਇੱਕ ਸਟੈਂਡਰਡ ਹੁੰਦਾ ਇਹਨਾਂ ਦਾ ਯੂਜੂਅਲੀ ਜਿਹੜਾ ਇਹ ਰੱਖਦੇ ਆ, ਉਹ ਸਟੈਂਡਰਡ ਦੇ ਉਹ ਅਪੀਅਰੈਂਸ ਵਾਈਜ਼ ਮੀਟ ਨਹੀਂ ਕਰਦਾ, ਮਤਲਬ ਉਹਦੀ ਦਿੱਖ ਉਨੀ ਸੋਹਣੀ ਨਹੀਂ ਰਹਿੰਦੀ ਜਾਂ ਉਹਦਾ ਸਾਈਜ਼ ਜਾਂ ਸ਼ੇਪ ਜਿਹੜਾ ਕੋਈ ਗੱਲਬਾਤ ਉਹਦੇ ਵਿੱਚ ਹੋ ਜਾਂਦਾ ਤੇ ਗਰੋਸਰੀ ਸਟੋਰ ਦੇ ਉੱਤੇ ਨਹੀਂ ਆਉਂਦੇ।
ਇਹ ਜਿਹੜੇ ਫਲ ਤੇ ਸਬਜ਼ੀਆਂ ਹੁੰਦੇ ਆ, ਫਰੂਟ ਐਂਡ ਵੈਜੀਟੇਬਲਸ ਹੁੰਦੇ ਆ, ਇਹਦੀ ਜਾਂ ਤਾਂ ਸ਼ੇਪ ਵੀ ਸਹੀ ਨਹੀਂ ਹੋ ਸਕਦੀ, ਜਾਂ ਇਹਨਾਂ ਦਾ ਕਈ ਵਾਰੀ ਰੰਗ ਖਰਾਬ ਹੋ ਜਾਂਦਾ, ਜਾਂ ਕਈ ਵਾਰੀ ਬਹੁਤ ਛੋਟਾ ਹੁੰਦਾ, ਜਾਂ ਕਈ ਵਾਰੀ ਬਹੁਤ ਵੱਡਾ ਹੁੰਦਾ। ਕੋਈ ਨਾ ਕੋਈ ਇਹਨਾਂ ਦੇ ਵਿੱਚ ਗੜਬੜ ਹੁੰਦੀ ਆ। ਗੜਬੜ ਅਸਲ ਦੇ ਵਿੱਚ ਉਹ ਦੇਖਣ ਦੇ ਵਿੱਚ ਹੀ ਹੁੰਦੀ ਆ, ਉੱਦਾਂ ਨਹੀਂ ਹੁੰਦੀ। ਤੇ ਆਮ ਤੌਰ ਦੇ ਉੱਤੇ ਬਹੁਤ ਸਸਤੇ ਪ੍ਰਾਈਸ ਦੇ ਉੱਤੇ ਦਿੱਤੇ ਜਾਂਦੇ ਆ, ਕਿਉਂਕਿ ਦੇਖਣ ਨੂੰ ਸੋਹਣੇ ਨਹੀਂ ਲੱਗਦੇ, ਇਸ ਕਰਕੇ ਇਹ ਸਸਤੇ ਦੇ ਦਿੱਤੇ ਜਾਂਦੇ ਆ। ਔਡ ਬੰਚ ਇੱਕ ਕੰਪਨੀ ਆ, ਇਹਦਾ ਨਾਂ ਔਡ ਬੰਚ ਆ। ਇਹ ਕੀ ਕਰਦੀ ਆ? ਇਹ ਜਿਹੜੇ ਇਨਪਰਫੈਕਟ ਪ੍ਰੋਡਿਊਸ ਆ, ਜਿਹੜੇ ਸਹੀ ਨਹੀਂ ਆ, ਸਦਰਨ ਅੰਟੈਰੀਓ ਦੇ ਵਿੱਚ ਉਹਨਾਂ ਨੂੰ ਵੇਚਦੀ ਆ ਤੇ ਵੇਚਦੀ ਸਸਤੇ ਕਰਕੇ ਆ। ਮੰਨ ਲਓ ਤੁਹਾਨੂੰ ਇੱਕ ਪੂਰੇ ਦਾ ਪੂਰਾ ਜਿਹੜਾ ਡੱਬਾ ਆ, ਉਹ $60 ਦਾ ਮਿਲਦਾ ਜਾਂ $45 ਦਾ ਮਿਲਦਾ ਗਾਜਰਾਂ ਜਾਂ ਕਿਸੇ ਚੀਜ਼ ਦਾ, ਤੇ ਉਹ ਤੁਹਾਨੂੰ $20 ਦੇ ਵਿੱਚ ਮਿਲ ਜਾਂਦਾ, ਮਤਲਬ 3 ਗੁਣਾ ਪ੍ਰਾਈਸ ਦਾ ਫਰਕ ਹੁੰਦਾ। ਹੁਣ ਇਹਦੀ ਪਪੂਲੈਰਿਟੀ ਔਡ ਬੰਚ ਦੀ ਪਿਛਲੇ ਸਮੇਂ ਦੇ ਵਿੱਚ ਵੱਧ ਗਈ ਆ, ਕਿਉਂਕਿ ਜਿਹੜੀ ਫਰਸਟ੍ਰੇਸ਼ਨ ਆ ਉਹ ਵੱਡੇ ਗਰੋਸਰੀ ਸਟੋਰ, ਜਿਵੇਂ ਪਿੱਛੇ ਜਿਹੇ ਲੌਬਲਾ ਦੇ ਬਾਈਕਾਟ ਦੀ ਗੱਲ ਚੱਲੀ ਹੈ ਵੀ ਅਸੀਂ ਇੱਥੋਂ ਸਮਾਨ ਹੀ ਕੁਛ ਨਹੀਂ ਲੈਣਾ। ਸੋ ਜਿਹੜੇ ਇਹ ਪ੍ਰੋਡਿਊਸ ਬਾਕਸਸ ਨੇ, ਜਿਹੜੇ ਔਡ ਬੰਚ ਆ, ਇਹ ਕੀ ਕਰਦੇ ਆ? ਉਹ ਉਹਦੇ ਜਿਹੜੇ ਡੱਬੇ ਉਹਦੇ ਦਿੰਦੇ ਆ ਤੁਹਾਨੂੰ, ਜਿਹੜੇ ਮਤਲਬ ਉਹਦਾ ਕੰਟੈਂਟ ਜਿਹੜਾ ਵੀਕਲੀ ਬੇਸ ਚੇਂਜ ਹੁੰਦਾ ਰਹਿੰਦਾ ਆ, ਇਹਦੇ ਨਾਲ ਥੋੜੀ ਸੇਵਿੰਗ ਬਹੁਤ ਹੁੰਦੀ ਆ। ਇੱਕ ਛੋਟਾ ਬਾਕਸ ਜਿਹਦੇ ਵਿੱਚ ਔਡ ਬੰਚ ਆ, ਮੇ ਬੀ ਉਹਦੇ ਚ 45 ਤੋਂ $60 ਦਾ ਪ੍ਰੋਡਿਊਸ ਹੋਵੇ, ਪਰ ਤੁਹਾਨੂੰ ਇਹ $20 ਦੇ ਵਿੱਚ ਮਿਲ ਜਾਣਾ। ਤੇ ਇਹਦੇ ਨਾਲ ਹੁੰਦਾ ਹੈ ਵੀ ਫੂਡ ਵੇਸਟ ਵੀ ਰਿਡਿਊਸ ਹੁੰਦਾ। ਕੰਪਨੀ ਅਸਲ 'ਚ ਕਰਨਾ ਤੇ ਇਹ ਚਾਹੁੰਦੀ ਆ ਵੀ ਵੇਸਟ ਨਾ ਹੋਵੇ ਫੂਡ, ਉਹਨੂੰ ਵੇਚਿਆ ਜਾਵੇ ਪ੍ਰੋਡਿਊਸ ਨੂੰ, ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ। ਸੋ ਜਿਹੜੀ ਇਹ ਇਸ ਜਿਹੜੀ ਰੀਡਿਸਟਰੀਬਿਊਟ ਕਰਨਾ ਸਰਪਲਸ ਫੂਡ, ਇਹ ਬਹੁਤ ਦਹਾਕਿਆਂ ਤੋਂ ਕੀਤਾ ਜਾਂਦਾ। ਇਹ ਜਿਹੜੀ ਆਰਗੇਨਾਈਜੇਸ਼ਨ ਆ, ਜਿਵੇਂ ਸੈਕੰਡ ਹਾਰਵੈਸਟ 1985 ਤੋਂ ਕੰਮ ਕਰ ਰਹੀਆਂ ਆ। ਸੋ ਜਿਹੜੀ ਫੂਡ ਵੇਸਟ ਆ, ਉਹ ਵੀ ਬਹੁਤ ਵੱਡਾ ਇਸ਼ੂ ਆ। ਫੂਡ ਵੇਸਟ ਦੀ ਸਟੈਟਿਸਟਿਕਸ ਤੁਸੀਂ ਦੇਖੋਗੇ, Canada ਦੇ ਵਿੱਚ ਮਤਲਬ ਲਗਭਗ $49 ਬਿਲੀਅਨ ਦਾ ਫੂਡ ਸਾਲ ਦੇ ਵਿੱਚ ਵੇਸਟ ਹੋ ਜਾਂਦਾ, 49 ਬਿਲੀਅਨ ਡਾਲਰ। ਤੇ ਟੋਟਲ ਜਿਹੜੀ ਕਾਸਟ ਉਹਦੀ ਦੱਸਦੇ ਆ, ਉਹ 100 ਬਿਲੀਅਨ ਤੋਂ ਵੀ ਉੱਤੇ ਚਲੇ ਜਾਂਦੀ, ਜਦੋਂ ਇਹਨੂੰ ਸਟੋਰ ਕਰਨਾ, ਟਰਾਂਸਪੋਰਟ ਕਰਨਾ ਤੇ ਡਿਸਪੋਜ਼ ਕਰਨ ਦੇ ਉੱਤੇ ਜਿਹੜਾ ਪੈਸਾ ਲੱਗਦਾ ਹੈ। ਕਸਟਮਰ ਦੇ ਬੈਨੀਫਿਟ ਬਹੁਤ ਨੇ। ਜਿਹੜੇ ਇਹ ਇੰਪਰਫੈਕਟ ਪ੍ਰੋਡਿਊਸ ਨੂੰ ਬਾਏ ਕਰਨਾ, ਇਹਦੇ ਨਾਲ ਤੁਹਾਡੇ ਬਹੁਤ ਸਾਰੇ ਜਿਹੜਾ ਫਰਕ ਪੈਂਦਾ ਤੁਹਾਡੇ ਬਜਟ ਦੇ ਉੱਤੇ। ਤੇ ਇਹ ਇੱਕ ਨਵਾਂ ਤਰੀਕਾ ਹੈਗਾ ਕਿ ਤੁਸੀਂ ਜਿਹੜਾ ਖਰਾਬ ਕਿਹਾ ਜਾਣ ਵਾਲਾ ਫਰੂਟ ਜਾਂ ਵੈਜੀਟੇਬਲਸ ਨੇ, ਉਹ ਖਰੀਦ ਲਓ, ਉਹਦੇ ਨਾਲ ਤੁਹਾਡਾ ਬਚਾਅ ਹੋ ਜਾਊਗਾ। ਅਸਲ ਦੇ ਵਿੱਚ ਉਹ ਖਰਾਬ ਨਹੀਂ ਹੁੰਦੀਆਂ, ਦੇਖਣ ਨੂੰ ਖਰਾਬ ਲੱਗਦੀਆਂ। ਵੀ ਇੱਕ ਸਟੈਂਡਰਡ ਦੇ ਆਲੂ ਤੁਸੀਂ ਕਿਸੇ ਸਟੋਰ ਤੇ ਜਾਓਗੇ, ਸਟੈਂਡਰਡ ਦੇ ਉਸੇ ਸਾਈਜ਼ ਦੇ ਆਲੂ ਵਿਕਦੇ ਆ, ਪਰ ਹੋ ਸਕਦੇ ਕੁਝ ਆਲੂ ਛੋਟੇ ਹੋਣ, ਕੁਝ ਬਹੁਤ ਵੱਡੇ ਹੋਣ, ਤੇ ਉਹ ਵੀ ਜਿਹੜੇ ਆ ਉਹ ਜਿਹੜੇ ਆਲੂ ਆ ਜਾਂ ਕੋਈ ਵੀ ਵੈਜੀਟੇਬਲ ਜਾਂ ਫਰੂਟ ਆ, ਉਹ ਲਏ ਜਾ ਰਹੇ ਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਸਕੈਮ ਹੋ ਰਿਹਾ, ਉਹਦੇ ਬਾਰੇ ਆ। ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੇ ਸਕੈਮ ਹੁੰਦੇ ਆ। ਇਹ ਬੜਾ ਅਜੀਬ ਜਿਹਾ ਸਕੈਮ ਆ ਔਰ ਬੜੇ ਧੋਖੇ ਦੇ ਨਾਲ ਤੁਹਾਨੂੰ ਲੁੱਟਿਆ ਜਾਂਦਾ, ਔਰ ਸਿੱਧੇ ਤੌਰ ਦੇ ਉੱਤੇ ਨਹੀਂ, ਅਸਿੱਧੇ ਤੌਰ ਦੇ ਉੱਤੇ ਲੁੱਟਿਆ ਜਾਂਦਾ। ਜਿਹੜੇ ਲੋਕ ਫੇਸਬੁੱਕ ਜਾਂ ਹੋਰ ਚੀਜ਼ਾਂ ਵਰਤਦੇ ਆ, ਉਹ ਜਾਣਦੇ ਆ, ਬੜਾ ਕੁਛ ਇਹਦੇ ਉੱਤੇ ਸ਼ੇਅਰ ਕਰਦੇ ਹੋ ਤੁਸੀਂ ਕਿ ਕੋਈ ਚੀਜ਼ ਤੁਹਾਨੂੰ ਲੱਗਦੀ ਆ ਕਿ ਵਰਥ ਆ, ਕੋਈ ਇਹਦੇ ਨਾਲ ਫਾਇਦਾ ਹੋਊਗਾ ਕਿਸੇ ਦਾ, ਜਾਂ ਤੁਹਾਡੇ ਟੇਸਟ ਦੇ ਅਨੁਸਾਰ ਆ, ਜਾਂ ਤੁਸੀਂ ਆਪਣੇ ਵਿਚਾਰ ਹੀ ਫੈਲਾਉਣਾ ਚਾਹੁੰਦੇ, ਤੁਸੀਂ ਕਿਸੇ ਪਾਰਟੀ ਦੀ ਸਪੋਰਟ ਕਰਦੇ, ਕਿਸੇ ਬੰਦੇ ਦੀ ਸਪੋਰਟ ਕਰਦੇ, ਤੁਸੀਂ ਉਹਨੂੰ ਸ਼ੇਅਰ ਕਰ ਦਿੰਦੇ। ਜਾਂ ਕਈ ਵਾਰੀ ਇਮੋਸ਼ਨਲੀ ਕੁਛ ਜਿਹੜੀਆਂ ਪੋਸਟ ਨੇ ਉਹ ਕ੍ਰੀਏਟ ਕਰ ਲਈ ਜਾਂਦੀ ਆ। ਮਤਲਬ ਮੰਨ ਲਓ ਕਿਸੇ ਨੇ ਕੋਈ ਫੋਟੋ ਪਾਤੀ ਵੀ ਜੀ ਆਹ ਡੌਗ ਆ ਗੁਆਚ ਗਿਆ, ਜਾਂ ਕਿਸੇ ਦਾ ਨਿਆਣੇ ਦੀ ਫੋਟੋ ਪਾ ਦਿੰਦੇ ਜੀ ਆਹ ਨਿਆਣਾ ਫਲਾਣੀ ਫਲਾਣੀ ਥਾਂ ਤੋਂ ਗੁਆਚ ਗਿਆ ਤੇ ਜੇ ਤੁਸੀਂ ਚਾਹੁੰਦੇ ਆ ਵੀ ਇਹਦਾ ਭਲਾ ਹੋ ਜੇ, ਤੁਸੀਂ ਇੱਕ ਸ਼ੇਅਰ ਕਰ ਦਿਓ। ਬੰਦਾ ਸ਼ੇਅਰ ਕਰ ਦਿੰਦਾ ਵੀ ਚਲੋ ਕਿਸੇ ਦਾ ਭਲਾ ਹੁੰਦਾ। ਕਈ ਵਾਰੀ ਕੋਈ ਡੌਗ ਹੁੰਦਾ, ਕਈ ਵਾਰੀ ਕੋਈ ਹੋਰ ਹੁੰਦੀ ਆ। ਮਤਲਬ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਅਟੈਂਸ਼ਨ ਖਿੱਚੀ ਜਾਂਦੀ ਆ, ਫਿਰ ਲੋਕਾਂ ਦੀ ਸਿੰਪਥੀ ਲਈ ਜਾਂਦੀ ਆ ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਸਾਡੀ ਪੋਸਟ ਸ਼ੇਅਰ ਕਰ ਦਿਓ ਤੇ ਅਸੀਂ ਤੁਹਾਡੇ ਧੰਨਵਾਦੀ ਹਾਂ। ਬੰਦਾ ਕਈ ਵਾਰੀ ਕੋਈ ਰਿਲੀਜੀਅਸ ਨਾਂ ਲਿਖਣ ਨੂੰ ਵੀ ਕਹਿ ਦਿੱਤਾ ਜਾਂਦਾ ਵੀ ਆਹ ਦੇਖੋ ਧਰਮ ਦਾ ਨਾਂ ਲਿਖਿਆ, ਇਹਨੂੰ ਤੁਸੀਂ ਧਰਮ ਕਰਮ ਦੇ ਕੰਮ 'ਚ ਪਿੱਛੇ ਨਾ ਹਟੋ, ਇਹਨੂੰ ਸ਼ੇਅਰ ਕਰੋ। ਹੁੰਦਾ ਕੀ ਆ, ਉਹਦੇ ਨਾਲ ਬਹੁਤ ਸਾਰੀ ਉਹਦੀ ਮਤਲਬ ਵਾਈਡ ਸਪਰੈਡ ਸ਼ੇਅਰਿੰਗ ਹੋ ਜਾਂਦੀ, ਬਹੁਤ ਵੱਡੇ ਪੱਧਰ ਦੇ ਉੱਤੇ ਸ਼ੇਅਰ ਹੋ ਜਾਂਦੀ। ਮੈਂ ਸ਼ੇਅਰ ਕੀਤਾ, ਮੈਨੂੰ ਦੇਖ ਕੇ ਮੇਰੇ ਦੋਸਤ ਨੇ ਸ਼ੇਅਰ ਕਰਤਾ। ਔਰ ਦੂਜੀ ਗੱਲ ਇੱਕ ਤੇ ਉਹਦੇ ਵਿੱਚ ਇਹ ਹੋ ਰਿਹਾ ਵੀ ਉਹ ਸ਼ੇਅਰ ਹੋ ਰਹੀ ਆ, ਦੂਜਾ ਉਹਦੇ ਵਿੱਚ ਇਹ ਹੋ ਰਿਹਾ ਕਿ ਉਹ ਲੈਜਿਟ ਹੋ ਰਹੀ ਆ। ਮਤਲਬ ਕੀ ਆ ਕਿ ਜਿਹੜਾ ਬੰਦਾ ਮੈਨੂੰ ਜਾਣਦਾ ਆ, ਉਹ ਇਹ ਮੰਨੂਗਾ ਕਿ ਇਸ ਬੰਦੇ ਨੇ ਸ਼ੇਅਰ ਕੀਤੀ, ਇਹਦਾ ਮਤਲਬ ਇਹ ਗੱਲ ਠੀਕ ਆ ਵੀ ਇਹ ਸਹੀ ਸ਼ੇਅਰ ਕੀਤੀ ਆ ਇਹਨੇ। ਉਹਦੇ ਨਾਲ ਉਹਦੀ ਜਿਹੜੀ ਵਿਜ਼ੀਬਿਲਿਟੀ ਵੀ ਵੱਧਦੀ ਆ, ਉਹਦੀ ਕ੍ਰੈਡੀਬਿਲਿਟੀ ਵੀ ਵੱਧਦੀ ਆ ਉਸ ਪੋਸਟ ਦੀ। ਹੁੰਦਾ ਟਰਸਟ ਬਿਲਡ ਹੋ ਜਾਂਦਾ ਇੱਕ। ਹੁੰਦਾ ਕੀ ਉਹ ਤੁਹਾਡੇ ਫੈਮਿਲੀ, ਤੁਹਾਡੇ ਫਰੈਂਡਸ, ਇੱਕ ਔਰਾ ਬਣ ਜਾਂਦਾ ਜਿਹੜਾ ਟਰਸਟਵਰਦੀਨੈਸ ਦਾ, ਇੱਕ ਤੁਹਾਡਾ ਯਕੀਨ ਬਣ ਜਾਂਦਾ ਉਸ ਚੀਜ਼ ਦੇ ਉੱਤੇ ਵੀ ਆਹ ਜਿਹੜੀ ਪੋਸਟ ਸ਼ੇਅਰ ਕੀਤੀ ਹੈ ਠੀਕ ਹੈ, ਕਿਉਂਕਿ ਮੇਰੇ ਬਹੁਤੇ ਦੋਸਤਾਂ ਮਿੱਤਰਾਂ ਨੇ ਕੀਤੀ। ਹੁਣ ਇੱਥੇ ਜਾਣ ਤੋਂ ਬਾਅਦ ਜਦੋਂ ਇੱਕ ਬਹੁਤ ਹੱਦ ਤੱਕ ਉਹ ਸਪਰੈਡ ਹੋ ਗਈ, ਉਹਦੇ ਤੋਂ ਬਾਅਦ ਇੱਕ ਤਰੀਕਾ ਵਰਤਿਆ ਜਾਂਦਾ। ਜਦੋਂ ਪੋਸਟ ਕਾਫੀ ਜ਼ਿਆਦਾ ਸ਼ੇਅਰ ਹੋ ਗਈ, ਟਰਸਟ ਬਣ ਗਿਆ, ਸਕੈਮਰ ਉਸ ਓਰੀਜਨਲ ਕੰਟੈਂਟ ਨੂੰ ਐਡਿਟ ਕਰ ਦਿੰਦਾ। ਉਹ ਇਹਨੂੰ ਮਤਲਬ ਇਹਨੂੰ ਐਡਿਟ ਕਰਕੇ, ਮਤਲਬ ਪੋਸਟ ਐਡਿਟ ਕਰਤੀ। ਪੋਸਟ ਤੇ ਉਹਨੇ ਪਾਈ ਸੀ ਫਲਾਣੇ ਦਾ ਨਿਆਣਾ ਗੁਆਚ ਗਿਆ, ਆਹ ਦੇਖੋ ਨਿਆਣਾ ਰੋ ਰਿਹਾ, ਇਹ ਤੁਸੀਂ ਫੋਟੋ ਸ਼ੇਅਰ ਕਰੋ ਤੇ ਇਹਨੂੰ ਮਾਂ-ਬਾਪ ਤੱਕ ਪਹੁੰਚਣ 'ਚ ਮਦਦ ਕਰੋ। ਤੁਸੀਂ ਸ਼ੇਅਰ ਕਰਤੀ। ਹੁਣ ਜਦੋਂ ਕਾਫੀ ਸਾਰੀ ਸ਼ੇਅਰ ਹੋ ਗਈ, ਉਹਨੇ ਕੀ ਕੀਤਾ, ਉਹ ਜਿਹੜੇ ਬੱਚੇ ਦੀ ਫੋਟੋ ਸੀ ਉਹਦੀ ਥਾਂ ਦੋ ਘਰਾਂ ਦੀ ਫੋਟੋ ਲਾਤੀ ਤੇ ਉਹਨੂੰ ਕਹਿ ਦਿੱਤਾ ਜੀ ਰੈਂਟਲ ਜੇ ਤੁਸੀਂ ਚਾਹੁੰਦੇ ਹੋ ਤਾਂ ਇੱਥੇ ਕੰਟੈਕਟ ਕਰੋ, ਤੁਹਾਨੂੰ ਮਤਲਬ ਜਾਂ ਕਹਿ ਦਿੱਤਾ ਇੱਥੇ ਤੁਸੀਂ ਆਹ ਕੰਮ ਕਰੋ ਤੇ ਤੁਹਾਡਾ ਜਿਹੜਾ ਇਨਾਮ ਨਿਕਲੂਗਾ, ਜਾਂ ਤੁਹਾਨੂੰ ਕਹਿ ਦਿੱਤਾ ਵੀ ਤੁਹਾਨੂੰ ਕੈਸ਼ ਪੇਮੈਂਟ ਮਿਲੂਗੀ, ਆਹ ਨੌਕਰੀ, ਆਹ ਕੰਮ ਕਰੋ। ਉੱਥੇ ਜਾ ਕੇ ਤੁਸੀਂ ਫਸ ਜਾਂਦੇ ਹੋ। ਹੁਣ ਤੁਸੀਂ ਸ਼ੇਅਰ ਕੀਤੀ ਹੈ, ਸ਼ੇਅਰ ਕਰਨ ਤੋਂ ਬਾਅਦ ਉਹਨੇ ਪੋਸਟ ਬਦਲ ਦਿੱਤੀ, ਤੁਹਾਡੇ ਸਾਰੇ ਦੋਸਤਾਂ ਨੇ ਸ਼ੇਅਰ ਕੀਤੀ ਹੈ। ਜਦੋਂ ਪੋਸਟ ਬਦਲੀ ਲੱਗਣੀ ਉਹ ਵੀ ਫਿਰ ਲੈਜਿਟ ਹੀ ਹੈ ਕਿ ਇਹ ਵੀ ਸਹੀ ਆ, ਕਿਉਂਕਿ ਸਾਰਿਆਂ ਨੇ ਸ਼ੇਅਰ ਕੀਤੀ ਹੈ। ਜਿਹੜਾ ਪਹਿਲੀ ਵਾਰੀ ਉਹਨੂੰ ਦੇਖ ਰਿਹਾ, ਉਹਨੂੰ ਇਹ ਨਹੀਂ ਪਤਾ ਵੀ ਇਹਨੇ ਪਹਿਲੇ ਬੱਚੇ ਦੀ ਫੋਟੋ ਸ਼ੇਅਰ ਕੀਤੀ ਸੀ, ਹੁਣ ਬਾਅਦ ਦੇ ਵਿੱਚ ਬਦਲ ਦਿੱਤੀ ਹੈ। ਉਹਨੂੰ ਇੱਦਾਂ ਲੱਗੂਗਾ ਕਿ ਇਹ ਜਿਹੜੀ ਐਡ ਆ ਰੈਂਟਲ ਨੌਕਰੀ ਦੀ, ਕਿਸੇ ਕੰਮ ਧੰਦੇ ਦੀ, ਇਹ ਅਸਲੀ ਆ, ਜਦੋਂ ਕਿ ਉਹ ਨਕਲੀ ਆ। ਉਹਦੇ ਯਕੀਨ ਦੇ ਉੱਤੇ ਉਹ ਬੰਦਾ ਉਹ 'ਤੇ ਟਰਸਟ ਕਰ ਲੂਗਾ ਤੇ ਉਹ ਫਸ ਜੂਗਾ ਤੇ ਇਹ ਤੋਂ ਬਾਅਦ ਫਿਰ ਜਿਹੜੇ ਫਾਈਨੈਂਸ਼ੀਅਲ ਸਕੈਮਸ ਨੇ, ਉਹਨਾਂ ਦੀ ਇੱਕ ਵੱਡੀ ਲਿਸਟ ਸ਼ੁਰੂ ਹੋ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀ ਸ਼ੇਅਰ ਕਰਨ ਤੋਂ ਪਹਿਲਾਂ ਇਹਨੂੰ ਸੋਚੋ ਜ਼ਰੂਰ। ਜਿਹੜੇ ਇਹ ਹੈਗੇ ਆ ਤੁਹਾਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਤੁਹਾਡੇ ਕੋਲ ਪੋਸਟਾਂ ਸ਼ੇਅਰ ਕਰਵਾ ਕੇ ਬਾਅਦ ਦੇ ਵਿੱਚ ਉਹਨਾਂ ਦਾ ਕੰਟੈਂਟ ਚੇਂਜ ਕਰ ਦਿੰਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।